ਖੜ ਜਾ ਬਾਬਾ, ਖੜ ਜਾ, ਖੜ ਜਾ। ਸੱਟ ਲੱਗ ਜਾਣੀ, ਖੜ ਜਾ ਇੱਕ ਮਿੰਟ।
ਪੰਥ ਕੀ ਜੀਤ! ਪੰਥ ਕੀ ਜੀਤ! ਪੰਥ ਕੀ ਜੀਤ! ਪੰਥ ਕੀ ਜੀਤ!
ਛੱਡ ਨਾ ਯਾਰ, ਖੜ ਜਾ ਇੱਕ ਮਿੰਟ। ਸਾਹਿਬ। ਕੀ ਹਾਲ ਹੈ? ਉਹ ਅੱਗੇ ਨੂੰ ਆਓ, ਨਾਲ ਨੂੰ, ਨਾਲ ਨੂੰ ਆਓ ਮਾਰੇ ਪ੍ਰਧਾਨ ਜੀ, ਪਿੱਛੇ ਨਾ ਰਹੋ ਹੁਣ ਨਾਲ। ਪਿੱਛੋਂ ਖਿੱਚ ਲਓ, ਥੋੜਾ ਜ਼ੂਮ ਮਾਰ ਲਓ।
ਅਵਲ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਹੋਈ ਹੈ, ਜੋ ਅੱਜ ਬੜੀ ਖੁਸ਼ੀ ਦੇ ਨਾਲ ਆਪ ਮੁਹਾਰੇ ਤੁਸੀਂ ਸਾਰੇ ਜਿਨ੍ਹਾਂ ਨੇ ਇਸ ਇਲਾਕੇ ਦੀ ਬਹੁਤ ਭਾਰੀ ਸੇਵਾ ਕੀਤੀ ਔਰ ਆਪਣੀ ਜਿਵੇਂ ਘਰ ਵਾਂਗ ਸੇਵਾ ਕਰੀਦੀ ਹੈ, ਇਸ ਢੰਗ ਦੇ ਨਾਲ ਪਿੰਡਾਂ ਦੀਆਂ ਗਲੀਆਂ ਗਲੀਆਂ ਵਿੱਚ ਫਿਰ ਕੇ ਜੋ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੇ ਸੇਵਾਵਾਂ ਕੀਤੀਆਂ, ਮੈਂ ਸਮਝਦਾ ਅੱਜ ਆਹ ਸਾਰਾ ਨਜ਼ਾਰਾ ਵੇਖਣ ਨੂੰ ਮਿਲਿਆ ਤੇ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਫੈਸਲਾ ਲੈ ਕੇ ਜੋ ਸਾਡੇ ਇਲਾਕੇ ਦੇ ਇੱਕ ਨੌਜਵਾਨ ਆਗੂ ਬਹੁਤ ਹੀ ਹਰਮਨ ਪਿਆਰੇ।
ਅੱਜ ਪਹਿਲਾਂ ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਹਜ਼ੂਰੀ ਵਿੱਚ ਕਲਗੀਧਰ ਪਾਤਸ਼ਾਹ ਦਾ ਅਸ਼ੀਰਵਾਦ ਲੈਣ ਪਹੁੰਚੇ। ਗੁਰੂ ਮਹਾਰਾਜ ਦੇ ਅਸ਼ੀਰਵਾਦ ਲੈ ਕੇ ਜੋ ਪਾਰਟੀ ਨੇ ਜ਼ਿੰਮੇਵਾਰੀ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ ਜੀ ਨੇ, ਅਮਰਜੀਤ ਸਿੰਘ ਚਾਵਲਾ ਜੀ ਨੇ ਤੇ ਦਲਜੀਤ ਸਿੰਘ ਭਿੰਡਰ ਸਾਹਿਬ ਨੇ, ਖੇੜਾ ਸਾਹਿਬ ਨੇ ਜੋ ਮੇਰੇ ਤੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਨੂੰ ਤਨਦੇਹੀ ਨਾਲ ਨਿਭਾਵਾਂਗਾ। ਸਦਾ ਇਹ ਕੋਸ਼ਿਸ਼ ਕਰਦਾ ਰਹਾਂਗਾ ਕਿ ਅਕਾਲੀ ਦਲ ਨੂੰ ਬੂਥ ਪੱਧਰ ਤੇ ਮਜ਼ਬੂਤ ਕੀਤਾ ਜਾਵੇ, ਦਿਨ ਰਾਤ ਇੱਕ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਲੱਗਾ। ਬੋਲੇ ਸੋ ਨਿਹਾਲ।
ਧੰਨ ਧੰਨ ਨੰਦਾਂ ਦੀ ਪੁਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਓਟ ਆਸਰਾ ਲੈਣ ਪਹੁੰਚੇ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚੇ ਹਾਂ। ਅਸੀਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦਾ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਮੇਰੇ ਹਰਮਨ ਪਿਆਰੇ ਦਿਲਾਂ 'ਚ ਰਾਜ ਕਰਨ ਵਾਲੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਦਾ, ਅਮਰਜੀਤ ਚਾਵਲਾ ਜੀ ਦਾ, ਜਿਹੜੇ ਮੇਰੇ ਭਰਾ ਨੇ, ਡਾਕਟਰ ਦਲਜੀਤ ਸਿੰਘ ਭਿੰਡਰ ਜੀ ਦਾ ਬਹੁਤ ਧੰਨਵਾਦ ਕਰਦਾ। ਖੇੜਾ ਸਾਹਿਬ ਦੇ ਬੇਟੇ ਆਏ ਹੈ, ਐਸਜੀਪੀਸੀ ਮੈਂਬਰ ਸਾਹਿਬ ਦੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਧੰਨਵਾਦ ਕਰਦਾ ਮੈਂ ਆਪਣੇ ਡੈਲੀਗੇਟ ਸਾਹਿਬ ਦਾ, ਜਿਨ੍ਹਾਂ ਨੇ ਇੱਕ ਤਰਫਾ ਹੋ ਕੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਦੀ ਛਤਰ ਛਾਇਆ ਹੇਠ ਮੈਨੂੰ ਐਡਾ ਬੜਾ ਮਾਣ ਬਖਸ਼ਿਆ। ਇਹ ਛੋਟੀ ਗੱਲ ਨਹੀਂ ਵੀਰੋ, ਮੈਂ ਆਪਣੀ ਖਾਸ ਕਰਕੇ ਧੰਨਵਾਦ ਕਰਦਾ ਬੇਲਿਆਂ ਤੋਂ ਲੈ ਕੇ, ਨੰਗਲ ਤੋਂ ਲੈ ਕੇ, ਰੋਪੜ, ਚਮਕੌਰ ਸਾਹਿਬ, ਖਾਸ ਕਰਕੇ ਧੰਨਵਾਦ ਕਰਦਾ ਮੈਂ ਨੂਰਪੁਰ ਬੇਦੀ ਦਾ, ਜਿਨ੍ਹਾਂ ਨੇ ਮੇਰੇ ਤੇ ਐਡਾ ਭਰੋਸਾ ਜਤਾਇਆ।
ਅੱਜ ਗੱਲ ਮੈਂ ਚੀਮਾ ਸਾਹਿਬ ਸਾਡੇ ਉਹ ਸਤਿਕਾਰ ਯੋਗ ਐਦਾਂ ਦੇ ਨੇਤਾ, ਇਹ ਕੋਈ ਛੋਟੀ ਗੱਲ ਨਹੀਂ ਹੈ ਜਿਨ੍ਹਾਂ ਨੇ ਪੂਰਾ ਪੰਜਾਬ ਚਲਾਉਣਾ। ਬਾਕੀ ਧੰਨਵਾਦ ਮੈਂ ਕਰਾਂ, ਕੱਲੇ ਕੱਲੇ ਦਾ ਮੇਰਾ ਦਿਲ ਕਰਦਾ ਜਿੰਨਾ ਮੈਂ ਰਿਣੀ ਹੈ, ਪਰ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ। ਸਾਰਿਆਂ ਦੇ ਮੈਂ ਨਾਂ ਵੀ ਲੈਣਾ ਚਾਹੁੰਦਾ। ਟੀਮ ਸਾਡੀ ਬੜੀ ਹੈ, ਪਰ ਕੱਲੇ ਕੱਲੇ ਦੇ ਸਿਰ ਜਾ ਕੇ, ਕੱਲੇ ਕੱਲੇ ਦੇ ਆਪਣੇ ਜਥੇਦਾਰਾਂ ਦੇ ਕੋਲ, ਪਰਿਵਾਰ ਕੋਲ ਜਾ ਕੇ ਸਿਰ ਝੁਕਾਊਂ। ਤੇ ਜਿਨ੍ਹਾਂ ਨੇ ਸਾਰੀ ਟੀਮ ਨੇ, ਚੀਮਾ ਸਾਹਿਬ, ਚਾਵਲਾ ਸਾਹਿਬ, ਭਿੰਡਰ ਸਾਹਿਬ ਨੇ, ਕੱਕੜ ਸਾਹਿਬ, ਐਡਾ ਮੇਰੇ ਤੇ ਵਿਸ਼ਵਾਸ ਲਾਇਆ। ਵੀਰੋ, ਇੱਕ ਮੈਂ ਤੁਹਾਨੂੰ ਕਹਿਣਾ ਚਾਹਨਾ, ਇੱਕ ਸਾਲ ਮੈਨੂੰ ਦੇ ਦਿਓ, ਇੱਕ ਸਾਲ ਮੇਰਾ ਸਹਿਯੋਗ ਕਰ ਦਿਓ ਤੇ ਉਹਨੂੰ ਰੋਪੜ ਜ਼ਿਲ੍ਹੇ ਦੀ ਇਹੋ ਜਿਹੀ ਨੁਹਾਰ ਬਦਲਾਂਗੇ ਨਾ ਜੀ, ਜਦ ਤੱਕ ਆਪਣੀ ਲੀਡਰਸ਼ਿਪ ਨੂੰ ਇਸ ਗੱਲ ਦਾ ਪਤਾ ਨਾ ਲੱਗਿਆ ਕਿ ਅਸੀਂ ਕਿਸੇ ਜਥੇਦਾਰ ਨੂੰ ਜਥੇਦਾਰ ਦਿੱਤੀ, ਜਾਂ ਇਹ ਮੇਰੇ ਬਜ਼ੁਰਗਾਂ ਨੂੰ, ਮੇਰੇ ਭਾਈਆਂ ਨੂੰ ਇਹ ਨਾ ਪਤਾ ਲੱਗਿਆ ਕਿ ਇਸ ਨਿਮਾਣੇ ਨੂੰ ਆਸ਼ੀਰਵਾਦ ਦਿੱਤਾ। ਕੰਮ ਇਨੀ ਕਰਾਉਣਾ, ਦੱਸਣਾ ਮੈਨੂੰ ਮੇਰੇ ਜਥੇਦਾਰਾਂ ਨੇ ਤੇ ਕਰਨਾ ਮੇਰਾ ਕੰਮ ਹੈ ਜੀ। ਇਹ 24 ਘੰਟੇ ਹਰ ਦਮ ਹਾਜ਼ਰ ਹੈ। ਇਹ ਛੋਟੀ ਜਿਹੀ ਗੱਲ ਨਹੀਂ, ਇਹ ਬੜੀ ਪਾਰਟੀ ਦੀ ਜ਼ਿੰਮੇਵਾਰੀ ਹੈ, ਕੰਡਿਆਂ ਦੇ ਤਾਜ ਹੁੰਦੇ। ਤੇ ਸੇਧ ਮੈਨੂੰ ਸਾਡੀ ਸਾਰੀ ਟੀਮ ਨੇ ਦੇਣਾ ਤੇ ਖਰਾ ਉਤਰਨਾ ਤਾਂ ਮੇਰਾ ਕੰਮ ਹੈ। ਇਹ ਮੇਰੀ ਲੀਡਰ ਦਾ, ਮੇਰੇ ਸਾਰੀ ਲੀਡਰਸ਼ਿਪ ਦਾ ਮੇਰੇ ਪਰ ਇਸੇ ਤਰ੍ਹਾਂ ਹੱਥ ਹੈ। ਤੇ ਜਦ ਮਰਜ਼ੀ 24 ਘੰਟੇ ਮੈਂ ਤੁਹਾਡੇ ਲਈ ਹਾਜ਼ਰ ਹਾਂ। ਗੱਲਾਂ ਤਾਂ ਆਪਾਂ ਕਰਨੀਆਂ ਬਹੁਤ, ਮੇਰਾ ਚਿੱਤ ਕਰਦਾ ਕੱਲੇ ਕੱਲੇ ਆਪਣੇ ਕੋਲ ਜਾ ਕੇ ਸਲਾਮ ਕਰਾਂ, ਜਿੱਡਾ ਮੇਰਾ ਹੋਇਆ ਸਮਾਂ ਮਿਲਿਆ, ਆਪਾਂ ਕੱਲੇ ਕੱਲੇ ਕੋਲ ਜਾਵਾਂਗੇ। ਜ਼ਿਆਦਾ ਅੱਜ ਬੋਲਣਾ ਨਹੀਂ ਹੈ, ਇੰਨੀਆਂ ਗੱਲਾਂ ਦਾ ਖੇਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੀ ਹਾਈ ਕਮਾਂਡ ਦੇ ਇੱਥੇ ਹਾਜ਼ਰ ਸਾਰੇ ਲੀਡਰ ਸਾਹਿਬਾਨ, ਜ਼ਿਲ੍ਹੇ ਦੇ ਸਾਡੇ ਨਵਾਂ ਬਣੇ ਜਥੇਦਾਰ ਸਾਹਿਬ ਤੇ ਸਾਰੇ ਜ਼ਿਲ੍ਹੇ ਦੇ ਸਤਿਕਾਰਯੋਗ ਆਗੂ ਤੇ ਵਰਕਰ ਸਾਹਿਬਾਨ, ਸਰਕਲਾਂ ਦੇ ਸਾਰੇ ਪ੍ਰਧਾਨ ਸਾਹਿਬਾਨ, ਸਤਿਕਾਰਯੋਗ ਵੀਰੋ, ਭੈਣੋ, ਬਜ਼ੁਰਗੋ, ਨੌਜਵਾਨੋ ਔਰ ਪ੍ਰੈਸ ਵਾਲੇ ਸਾਰੇ ਸਾਡੇ ਵੀਰ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ
ਮੈਂ ਸਾਰੀ ਜਿੰਨੀ ਅੱਜ ਸੰਗਤ ਇੱਥੇ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਸਾਡੇ ਸਾਰਿਆਂ ਦੇ ਨਾਲ ਆਈ ਹੈ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਅਕਾਲ ਪੁਰਖ ਦੀ ਬਹੁਤ ਵੱਡੀ ਬਖਸ਼ਿਸ਼ ਹੋਈ ਕਿ ਤੁਹਾਡੇ ਸਾਰਿਆਂ ਦੀਆਂ ਅਰਦਾਸਾਂ ਦੇ ਸਦਕਾ, ਤੁਹਾਡੀਆਂ ਅਸੀਸਾਂ ਦੇ ਸਦਕਾ, ਜਿਹੜੇ ਸਾਥੀ 24 ਘੰਟੇ ਕਈ ਦਹਾਕਿਆਂ ਤੋਂ ਤੁਹਾਡੇ ਵਿੱਚ ਲਗਾਤਾਰ ਸੇਵਾ ਕਰ ਰਹੇ, ਤੁਹਾਡੇ ਸਹਿਯੋਗ ਦੇ ਨਾਲ, ਉਹਨਾਂ ਦੀ ਸੇਵਾ ਨੂੰ ਪ੍ਰਵਾਨ ਕਰਦਿਆਂ ਮਹਾਰਾਜ ਨੇ ਉਹਨਾਂ ਦੇ ਉੱਤੇ ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ ਔਰ ਪਾਰਟੀ ਨੇ ਬਹੁਤ ਵੱਡੇ ਮਾਨ ਸਨਮਾਨ ਜਿਹੜੇ ਨੂੰ ਦਿੱਤੇ। ਚਾਵਲਾ ਸਾਹਿਬ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ।